ਵੀ ਸਾਡਾ ਖਾਣਾ ਪੀਣਾ ਕਿਹੋ ਜਿਹਾ, ਸਾਡਾ ਰਹਿਣ ਸਹਿਣ ਤੇ ਸਾਡਾ ਸਟ੍ਰੈਸ ਲੈਵਲ ਕੀ ਹੈ, ਅਸੀਂ ਦਿਮਾਗ ਤੇ ਬੋਝ ਕਿੰਨਾ ਕੁ ਦਿੰਦੇ ਹਾਂ, ਹਨਾ। ਮੇਨ ਤਾਂ ਸ਼ੁਰੂਆਤ ਹੁੰਦੀ ਹੈ ਆਪਣੇ ਖਾਣ ਪੀਣ ਤੋਂ ਹੀ ਆਪਾਂ ਕਰ ਲਿਓ। ਜਿਹੜਾ ਆਪਾਂ ਖਾਣਾ ਖਾਂਦੇ ਆ, ਉਹ ਸਾਡੇ ਸਲਾਈਵੇ ਰਾਹੀਂ ਹੋ ਕੇ ਸਾਡੇ ਪੇਟ 'ਚ ਹੀ ਆਉਂਦਾ, ਜਿਹਨੂੰ ਆਮਾਸ਼ਯ ਕਹਿ ਦਿੰਦੇ। ਆਮਾਸ਼ਯ ਤੋਂ ਅੱਗੇ ਫਿਰ ਜਾਂਦਾ ਜੀ ਲੀਵਰ। ਲੀਵਰ ਦੇ ਉੱਤੋਂ ਫਿਰ ਸਾਡੇ ਆ ਸੱਤ ਧਾਤੂਆਂ ਬਣਦੀਆਂ। ਸੱਤ ਧਾਤੂਆਂ ਦੇ ਵਿੱਚ ਜਿਵੇਂ ਬਣਦਾ ਰਸ, ਰਕਤ, ਮੱਸਾ, ਮੇਦਾ, ਅਸਥੀ, ਮੱਜਾ ਤੇ ਸ਼ੁਕਰ। ਇਹ ਚੀਜ਼ਾਂ ਸਾਡਾ ਲੀਵਰ ਬਣਾਉਂਦਾ ਤੇ ਇੱਥੋਂ ਹੀ ਸਾਰਾ ਸਿਸਟਮ ਚੱਲਦਾ, ਜਿਵੇਂ ਆਪਣਾ ਮੇਨ ਇੰਜਨ ਕਹਿ ਲਓ ਲੀਵਰ ਨੂੰ। ਲੀਵਰ ਹੀ, ਹਰੇਕ ਚੀਜ਼ ਦੀ ਸ਼ੁਰੂਆਤ ਲੀਵਰ ਤੋਂ ਹੀ ਹੁੰਦੀ ਹੈ।
ਠੀਕ ਹੈ।
ਚਾਹੇ ਤੁਹਾਨੂੰ ਉਹ ਸ਼ੂਗਰ ਹੈ, ਚਾਹੇ ਤੁਹਾਨੂੰ ਪੇਟ ਦਾ ਕੋਈ ਰੋਗ ਹੈ, ਲੀਵਰ ਕਰਕੇ ਹੀ ਹਰੇਕ ਚੀਜ਼ ਦੀ ਸ਼ੁਰੂਆਤ ਹੋਣੀ ਹੈ ਜੀ। ਅਗਰ ਜਿਵੇਂ ਮੈਡਮ ਕਹਿੰਦੇ ਹੁੰਦੇ, ਲੀਵਰ ਫਿਟ ਤਾਂ ਲਾਈਫ ਸੁਪਰ ਹਿੱਟ। ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਹੋ ਮੈਨ ਪਾਵਰ ਦੀ, ਹੈ ਨਾ, ਇਹਦੇ 'ਚ 50% ਤਾਂ ਤੁਹਾਡਾ ਦਿਮਾਗ ਕੰਮ ਕਰਦਾ ਹੈ ਨਾ।
ਠੀਕ ਹੈ।
ਅਗਰ ਦਿਮਾਗ ਤੁਹਾਡਾ ਸਹੀ ਹੈ, ਕੰਮ ਕਰਦਾ ਪ੍ਰੋਪਰ, ਤੁਸੀਂ ਫਿੱਟ ਹੋ, ਹਨਾ, ਤਾਂ ਇਸ ਦੇ ਵਿੱਚ 50% ਤਾਂ ਦਿਮਾਗ ਦਾ ਰੋਲ ਹੈ, 50% ਫਿਰ ਮੈਡੀਸਨ ਕੰਮ ਕਰਦੀ ਹੈ, ਹਨਾ।
ਓਕੇ।
ਤੇ ਮੈਡੀਸਨ ਜਿਹੜੀ ਅੱਜ ਕੱਲ੍ਹ ਡਰ ਦਾ ਖੇਲ ਹੈ ਮੇਨ, ਡਰਾ ਕੇ ਪੈਸੇ ਲਏ ਜਾਂਦੇ ਆ ਮਰੀਜ਼ ਤੋਂ, ਹਨਾ, ਵੀ ਤੈਨੂੰ ਐਂ ਹੋ ਗਿਆ, ਫਲਾਨਾ ਹੋ ਗਿਆ, ਤੇ ਤੂੰ ਤਾਂ ਐਂ ਨਹੀਂ ਹੋਣਾ, ਹਨਾ। ਤੇ ਗੱਲ ਐਡੀ ਹੁੰਦੀ ਨਹੀਂ ਜਿੱਡੀ ਕਿ ਬਣਾ ਕੇ ਪੇਸ਼ ਕਰ ਦਿੱਤੀ ਜਾਂਦੀ ਹੈ।
ਓਕੇ।
ਤੇ ਮਾਈਨਰ ਜਿਹੀ ਗੱਲ ਹੁੰਦੀ ਹੈ ਕਈ ਵਾਰ ਤਾਂ। ਕਈ ਵਾਰ ਸਾਡੇ ਕੋਲ ਆਉਂਦੇ ਪੇਸ਼ੈਂਟ, ਉਹ ਕਾਉਂਸਲਿੰਗ ਨਾਲ ਹੀ ਠੀਕ ਹੋ ਜਾਂਦੇ ਆ। ਸਮਝਾਈਦਾ ਉਹਨੂੰ ਵੀ ਐਡੀ ਗੱਲ ਨਹੀਂ ਹੈਗੀ, ਤੈਨੂੰ ਦਵਾਈ ਦੀ ਲੋੜ ਨਹੀਂ ਹੈਗੀ, ਥੋੜ੍ਹਾ ਜਿਹਾ ਦਿਮਾਗ ਨੂੰ ਆਪਣੇ ਨੂੰ ਸਟ੍ਰੈਸ ਤੋਂ ਰਹਿਤ ਕਰ, ਠੰਡਾ ਕਰ, ਤੇ ਐਡੀ ਗੱਲ ਹੈ ਯਾਰ, ਉਹ ਵਾਕਈ ਹੁੰਦੀ ਵੀ ਨਹੀਂ। ਉਹ ਜਿਵੇਂ ਕਹਿੰਦੇ ਨਾ ਗੁਰਬਾਣੀ 'ਚ, ਮਨ ਜੀਤੈ ਜਗ ਜੀਤ। ਉਹ ਜਦੋਂ ਮਨ ਨੂੰ ਠੀਕ ਕਰ ਲੈਂਦਾ ਆਪਣਾ, ਤਾਂ ਉਹਨੂੰ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ ਤੇ ਉਹ ਲੱਗਦਾ ਹੀ ਨਹੀਂ ਉਹਨੂੰ ਕਦੇ ਵੀ ਮੈਨੂੰ ਕਦੇ ਮੈਨ ਪਾਵਰ ਜਾਂ ਮਰਦਾਨਾ ਕਮਜ਼ੋਰੀ ਆਈ ਵੀ ਸੀਗੀ। ਦੇਖੋ, ਬੈਸਟ ਟਾਈਮਿੰਗ ਤਾਂ ਹਾਰਡਲੀ 5-4 ਮਿੰਟ ਹੁੰਦੀ ਹੈ ਨਾ। ਕਹਿਣ ਨੂੰ ਪਿਆ ਕੋਈ ਕਹੀ ਜਾਵੇ ਵੀ ਘੰਟਾ, 2 ਘੰਟਾ, ਅੱਧਾ ਘੰਟਾ, ਹਨਾ, ਐਕਣ ਕੁਛ ਨਹੀਂ ਹੁੰਦਾ। ਨਾ ਤਾਂ ਕੋਈ ਦਵਾਈ ਅੱਜ ਤੱਕ ਇਹੋ ਜਿਹੀ ਬਣੀ ਹੈ ਜਿਹੜੀ ਤੁਹਾਡੀ ਕੋਈ ਇੰਦਰੀ ਦਾ ਸਾਈਜ਼ ਵਧਾ ਸਕੇ ਜਾਂ ਘਟਾ ਸਕੇ, ਹਨਾ।
ਠੀਕ ਹੈ।
ਜੋ ਕੁਦਰਤ ਨੇ ਜਿਵੇਂ ਬਣਾਤਾ, ਉਵੇਂ ਹੀ ਰਹਿਣਾ। ਖਾਣ ਪੀਣ ਤੇ ਡਿਪੈਂਡ ਆ ਫਾਰੂਕੀ ਸਾਹਿਬ, ਸਭ ਤੋਂ ਮੇਨ ਤਾਂ ਆਪਣਾ ਵੀ ਸਾਡਾ ਖਾਣਾ ਪੀਣਾ ਕਿਹੋ ਜਿਹਾ, ਸਾਡਾ ਰਹਿਣ ਸਹਿਣ ਤੇ ਸਾਡਾ ਸਟ੍ਰੈਸ ਲੈਵਲ ਕੀ ਹੈ, ਅਸੀਂ ਦਿਮਾਗ ਤੇ ਬੋਝ ਕਿੰਨਾ ਕੁ ਦਿੰਦੇ ਹਾਂ, ਹਨਾ। ਤੇ ਮੇਨ ਤਾਂ ਸ਼ੁਰੂਆਤ ਹੁੰਦੀ ਹੈ ਆਪਣੇ ਖਾਣ ਪੀਣ ਤੋਂ ਹੀ ਆਪਾਂ ਕਰ ਲਿਓ। ਜਿਹੜਾ ਆਪਾਂ ਖਾਣਾ ਖਾਂਦੇ ਆ, ਉਹ ਸਾਡੇ ਸਲਾਈਵੇ ਰਾਹੀਂ ਹੋ ਕੇ ਸਾਡੇ ਪੇਟ 'ਚ ਹੀ ਆਉਂਦਾ, ਜਿਹਨੂੰ ਆਮਾਸ਼ਯ ਕਹਿ ਦਿੰਦੇ ਆ।
ਠੀਕ ਹੈ।
ਆਮਾਸ਼ਯ ਤੋਂ ਅੱਗੇ ਫਿਰ ਜਾਂਦਾ ਜੀ ਲੀਵਰ। ਲੀਵਰ ਦੇ ਉੱਤੋਂ ਫਿਰ ਸਾਡੇ ਆ ਸੱਤ ਧਾਤੂਆਂ ਬਣਦੀਆਂ। ਸੱਤ ਧਾਤੂਆਂ ਦੇ ਵਿੱਚ ਜਿਵੇਂ ਬਣਦਾ ਰਸ, ਰਕਤ, ਮੱਸਾ, ਮੇਦਾ, ਅਸਥੀ, ਮੱਜਾ ਤੇ ਸ਼ੁਕਰ।
ਠੀਕ ਹੈ।
ਠੀਕ ਹੈ ਜੀ, ਇਹ ਚੀਜ਼ਾਂ ਸਾਡਾ ਲੀਵਰ ਬਣਾਉਂਦਾ ਤੇ ਇੱਥੋਂ ਹੀ ਸਾਰਾ ਸਿਸਟਮ ਚੱਲਦਾ, ਜਿਵੇਂ ਆਪਣਾ ਮੇਨ ਇੰਜਨ ਕਹਿ ਲਓ ਲੀਵਰ ਨੂੰ। ਲੀਵਰ ਹੀ, ਹਰੇਕ ਚੀਜ਼ ਦੀ ਸ਼ੁਰੂਆਤ ਲੀਵਰ ਤੋਂ ਹੀ ਹੁੰਦੀ ਹੈ।
ਠੀਕ ਹੈ।
ਚਾਹੇ ਤੁਹਾਨੂੰ ਉਹ ਸ਼ੂਗਰ ਹੈ, ਚਾਹੇ ਤੁਹਾਨੂੰ ਪੇਟ ਦਾ ਕੋਈ ਰੋਗ ਹੈ, ਲੀਵਰ ਤੋਂ ਹੀ ਮਤਲਬ ਹਰੇਕ ਚੀਜ਼ ਦੀ ਸ਼ੁਰੂਆਤ ਹੋਣੀ ਹੈ। ਲੀਵਰ ਕਰਕੇ ਹੀ ਹਰੇਕ ਚੀਜ਼ ਦੀ ਸ਼ੁਰੂਆਤ ਹੋਣੀ ਹੈ ਜੀ। ਅਗਰ ਜਿਵੇਂ ਮੈਡਮ ਕਹਿੰਦੇ ਹੁੰਦੇ, ਲੀਵਰ ਫਿਟ ਤਾਂ ਲਾਈਫ ਸੁਪਰ ਹਿੱਟ। ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਹੋ ਮੈਨ ਪਾਵਰ ਦੀ, ਹੈ ਨਾ, ਇਹਦੇ 'ਚ 50% ਤਾਂ ਤੁਹਾਡਾ ਦਿਮਾਗ ਕੰਮ ਕਰਦਾ ਹੈ ਨਾ।
ਠੀਕ ਹੈ।
ਅਗਰ ਦਿਮਾਗ ਤੁਹਾਡਾ ਸਹੀ ਹੈ, ਕੰਮ ਕਰਦਾ ਪ੍ਰੋਪਰ, ਤੁਸੀਂ ਫਿੱਟ ਹੋ, ਹਨਾ, ਤਾਂ ਇਸ ਦੇ ਵਿੱਚ 50% ਤਾਂ ਦਿਮਾਗ ਦਾ ਰੋਲ ਹੈ ਤੇ 50% ਫਿਰ ਮੈਡੀਸਨ ਕੰਮ ਕਰਦੀ ਹੈ, ਹਨਾ। ਤੇ ਮੈਡੀਸਨ ਜਿਹੜੀ ਅੱਜ ਕੱਲ੍ਹ ਡਰ ਦਾ ਖੇਲ ਹੈ ਮੇਨ। ਡਰਾ ਕੇ ਪੈਸੇ ਲਏ ਜਾਂਦੇ ਆ ਮਰੀਜ਼ ਤੋਂ, ਹਨਾ, ਵੀ ਤੈਨੂੰ ਐਂ ਹੋ ਗਿਆ, ਫਲਾਨਾ ਹੋ ਗਿਆ ਤੇ ਤੂੰ ਤਾਂ ਐਂ ਨਹੀਂ ਹੋਣਾ, ਹਨਾ। ਉਹ ਡਰਦਾ ਮਾਰੇ ਹੀ ਫਿਰ ਉਹ ਕਦੇ ਵੈਦਾਂ ਕੋਲ ਨੂੰ ਭੱਜਦਾ ਜਾਂ ਕਦੇ ਡਾਕਟਰ ਕੋਲ ਭੱਜਦਾ। ਤੇ ਗੱਲ ਐਡੀ ਹੁੰਦੀ ਨਹੀਂ ਜਿੱਡੀ ਕਿ ਬਣਾ ਕੇ ਪੇਸ਼ ਕਰ ਦਿੱਤੀ ਜਾਂਦੀ ਹੈ। ਤੇ ਮਾਈਨਰ ਜਿਹੀ ਗੱਲ ਹੁੰਦੀ ਹੈ ਕਈ ਵਾਰ ਤਾਂ। ਕਈ ਵਾਰ ਸਾਡੇ ਕੋਲ ਆਉਂਦੇ ਪੇਸ਼ੈਂਟ, ਉਹ ਕਾਉਂਸਲਿੰਗ ਨਾਲ ਹੀ ਠੀਕ ਹੋ ਜਾਂਦੇ ਆ।
ਕਾਉਂਸਲਿੰਗ ਮਤਲਬ?
ਬੈਠ ਕੇ ਉਹਨੂੰ ਪੁੱਛ ਲਈਦਾ ਵੀ ਕੀ ਸਮੱਸਿਆ, ਸਮਝਾਈਦਾ ਉਹਨੂੰ ਵੀ ਐਡੀ ਗੱਲ ਨਹੀਂ ਹੈਗੀ, ਤੈਨੂੰ ਦਵਾਈ ਦੀ ਲੋੜ ਨਹੀਂ ਹੈਗੀ, ਥੋੜ੍ਹਾ ਜਿਹਾ ਦਿਮਾਗ ਨੂੰ ਆਪਣੇ ਨੂੰ ਸਟ੍ਰੈਸ ਤੋਂ ਰਹਿਤ ਕਰ, ਠੰਡਾ ਕਰ, ਤੇ ਐਡੀ ਗੱਲ ਹੈ ਯਾਰ, ਉਹ ਵਾਕਈ ਹੁੰਦੀ ਵੀ ਨਹੀਂ। ਉਹ ਜਿਵੇਂ ਕਹਿੰਦੇ ਨਾ ਗੁਰਬਾਣੀ 'ਚ, ਮਨ ਜੀਤੈ ਜਗ ਜੀਤ। ਉਹ ਜਦੋਂ ਮਨ ਨੂੰ ਠੀਕ ਕਰ ਲੈਂਦਾ ਆਪਣਾ, ਤਾਂ ਉਹਨੂੰ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ ਤੇ ਉਹ ਲੱਗਦਾ ਹੀ ਨਹੀਂ ਉਹਨੂੰ ਕਦੇ ਵੀ ਮੈਨੂੰ ਕਦੇ ਮੈਨ ਪਾਵਰ ਜਾਂ ਮਰਦਾਨਾ ਕਮਜ਼ੋਰੀ ਆਈ ਵੀ ਸੀਗੀ। ਦੇਖੋ, ਬੈਸਟ ਟਾਈਮਿੰਗ ਤਾਂ ਹਾਰਡਲੀ 5-4 ਮਿੰਟ ਹੁੰਦੀ ਹੈ, ਹਨਾ। ਕਹਿਣ ਨੂੰ ਪਿਆ ਕੋਈ ਕਹੀ ਜਾਵੇ ਵੀ ਘੰਟਾ, 2 ਘੰਟਾ, ਅੱਧਾ ਘੰਟਾ, ਹਨਾ, ਐਕਣ ਕੁਛ ਨਹੀਂ ਹੁੰਦਾ। ਨਾ ਤਾਂ ਕੋਈ ਦਵਾਈ ਅੱਜ ਤੱਕ ਇਹੋ ਜਿਹੀ ਬਣੀ ਹੈ ਜਿਹੜੀ ਤੁਹਾਡੀ ਕੋਈ ਇੰਦਰੀ ਦਾ ਸਾਈਜ਼ ਵਧਾ ਸਕੇ ਜਾਂ ਘਟਾ ਸਕੇ, ਹਨਾ। ਜੋ ਕੁਦਰਤ ਨੇ ਜਿਵੇਂ ਬਣਾਤਾ ਉਵੇਂ ਹੀ ਰਹਿਣਾ ਹੈ। ਤੇ ਟਾਈਮਿੰਗ ਵਾਲੀਆਂ ਤਾਂ ਗੱਲਾਂ ਨੇ, ਹਾਰਡਲੀ ਜਿਹੜੇ ਕੁਦਰਤੀ ਸਮਾਂ ਹੈ ਉਹ 5-7 ਮਿੰਟ ਦਾ ਹੀ ਹੁੰਦਾ ਹੈ ਜੀ। ਇਸ਼ਤਿਹਾਰਬਾਜ਼ੀ ਤਾਂ ਐਵੇਂ ਡਰਾ ਕੇ, ਤੁਹਾਨੂੰ ਜਿਵੇਂ ਦੱਸ ਰਿਹਾ ਮੈਂ, ਉਹ ਡਰਾ ਕੇ ਮਤਲਬ ਉਹਦੇ ਵਿੱਚ ਸੁਆਹ ਖੇ ਰਲਾ ਕੇ ਕੈਪਸੂਲ ਦੇ ਦਿੰਦੇ ਆ ਟਾਈਮਿੰਗ ਲਈ। ਹਾਲਾਂਕਿ ਉਹ ਜੇ ਕੰਮ ਕਰਦਾ ਵੀ ਹੈ ਤਾਂ ਟੈਂਪਰੇਰੀਲੀ ਕਰ ਲੈ, ਹਨਾ, ਤੇ ਉਹ ਲੌਂਗ ਸਮੇਂ 'ਚ, ਲੰਬੇ ਸਮੇਂ 'ਚ ਜਾ ਕੇ ਫਿਰ ਉਹਦੇ ਨੁਕਸਾਨ ਹੁੰਦੇ ਆ। ਦੇਖੋ, ਥੋੜ੍ਹੇ ਸਮੇਂ ਲਈ ਤਾਂ ਉਹ ਬਣ ਜਾਂਦੇ ਹੀਰੋ, ਹਨਾ। ਜਦੋਂ ਰੈਗੂਲਰ ਉਹਦਾ ਯੂਜ਼ ਕਰਨ ਲੱਗ ਜਾਂਦੇ ਆ, ਫਿਰ ਉਹਦਾ ਲੰਬੇ ਸਮੇਂ 'ਚ ਨੁਕਸਾਨ ਹੁੰਦਾ ਤੁਹਾਡੇ ਇੰਟਰਨਲ ਤੇ ਤੁਹਾਡੇ ਬਾਹਰ। ਦੇਖੋ, ਹੈ ਤਾਂ ਨਰਵਸ ਸਿਸਟਮ ਆ, ਨਰਵਸ ਸਿਸਟਮ ਪ੍ਰਭਾਵਿਤ ਹੁੰਦਾ, ਉਹਦੇ ਵਿੱਚ ਜਾ ਕੇ ਫਿਰ ਅੱਗੇ ਜਾ ਕੇ ਬਹੁਤ ਸਮੱਸਿਆਵਾਂ ਆਉਂਦੀਆਂ। ਮੌਕੇ ਤੇ ਤਾਂ ਚਲੋ ਬੰਦਾ ਆਪਣਾ ਡੰਗ ਟਪਾ ਲੈਂਦਾ, ਠੀਕ ਹੋ ਜਾਂਦਾ, ਪਰ ਲੰਬੇ ਸਮੇਂ ਜਾ ਕੇ ਇਹਦੀਆਂ ਬਹੁਤ ਵੱਡੀਆਂ ਪ੍ਰੋਬਲਮਸ ਆਉਂਦੀਆਂ। ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਹੀ ਅਸੀਂ ਮਤਲਬ ਜਿਵੇਂ ਤੁਹਾਨੂੰ ਸਮਝਾਇਆ ਵੀ ਕਾਉਂਸਲਿੰਗ ਕਰਦੇ ਹਾਂ ਜਾਂ ਫਿਰ ਅਸੀਂ ਮੈਡੀਸਨ ਬਣਾਉਂਦੇ ਹਾਂ ਆਪ, ਹਨਾ।
ਠੀਕ ਹੈ।
ਤੇ ਉਹਨਾਂ ਦੇ ਮੈਡੀਸਨ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਜਿਵੇਂ ਤੁਸੀਂ ਦੇਖ ਪਾ ਰਹੇ ਹੋ। ਅਸੀਂ ਮੈਡੀਸਨ ਬਣਾਉਂਦੇ ਹਾਂ, 23-24 ਚੀਜ਼ਾਂ ਇਹ ਸਾਡੀਆਂ, ਅਸੀਂ ਇਹਨਾਂ ਸਾਰਿਆਂ ਦਾ ਮਿਸ਼ਰਣ ਕਰਕੇ ਅਸੀਂ ਮੈਡੀਸਨ ਬਣਾਉਂਦੇ ਹਾਂ।
ਠੀਕ ਹੈ।
ਜਿਵੇਂ ਤੱਜ, ਭਖੜਾ, ਸਬਜ਼ ਬੀਜ, ਸਫੈਦ ਮੂਸਲੀ, ਸਤਾਵਰ, ਬਾਹਮਣ ਸਫੇਦ, ਜਵਿੱਤਰੀ, ਤਵਾਸੀਰ, ਕਾਲੇ ਕੌਂਚ ਬੀਜ, ਚਿੱਟੇ ਕੌਂਚ ਬੀਜ, ਬੀਜ ਵਧਾਰਾ, ਅਸ਼ਵਗੰਧਾ, ਹਰੀ ਇਲਾਇਚੀ, ਸਾਲਮ ਪੰਜਾ, ਸਵਰਨ ਭਸਮ, ਸ਼ੰਖ ਭਸਮ, ਤ੍ਰਿਵੰਗ ਭਸਮ ਤੇ ਅਬਰਕ ਭਸਮ, ਪੂਰਨ ਚੰਦ ਰਸ, ਹੀਰਾ ਭਸਮ, ਵਾਤ ਕੁਲਾਂਤਕ ਰਸ, ਲੋਹ ਭਸਮ, ਬਸੰਤ ਕੁਸਮਾਕਰ ਰਸ, ਸ਼ੁੱਧ ਕੇਸਰ ਅਸੀਂ ਆਹ ਤੁਸੀਂ ਦੇਖ ਪਾ ਰਹੇ ਹੋ, ਅਸੀਂ ਉਹ ਸਪੈਸ਼ਲ ਮੰਗਵਾਇਆ ਕਸ਼ਮੀਰ ਤੋਂ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਵੱਡੀ ਪੈਕਿੰਗ ਵੀ ਆਉਂਦੀ ਹੈ।
ਠੀਕ ਹੈ।
ਤੇ ਸ਼ੁੱਧ ਮਕਰ ਧਵਜ, ਕਾਮ ਚੂੜਾਮਣੀ ਰਸ ਤੇ ਆਹ ਸ਼ੁੱਧ ਸ਼ਿਲਾਜੀਤ, ਇਹ ਦੋਏ ਚੀਜ਼ਾਂ ਅਸੀਂ ਸਪੈਸ਼ਲ ਉੱਥੋਂ ਮੰਗਾਈਆਂ ਸ੍ਰੀਨਗਰ। ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ। ਆਪਾਂ ਆਮ ਹੀ ਪਿੰਡਾਂ 'ਚ ਸੁਣਦੇ ਹੁੰਦੇ ਹਾਂ ਗੱਲ, ਹੈ ਨਾ, ਵੀ ਫਲਾਣੀ ਚੀਜ਼ ਹੈ, ਉਹ ਮਰੇ ਪਏ ਬੰਦੇ ਜਾਨ ਪਾ ਦਿੰਦੀ ਹੈ। ਪਰ ਮਕਰ ਧਵਜ ਇੱਕ ਇਹੀ ਚੀਜ਼ ਹੈ ਜਿਹੜੀ ਅਸਲ ਦੇ ਵਿੱਚ ਹੀ ਮਰਨ ਕਿਨਾਰੇ ਪਏ ਬੰਦੇ ਦੇ ਸਰੀਰ ਵਿੱਚ ਜਾਨ ਪਾ ਦਿੰਦੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਗ੍ਰੰਥ ਕਹਿੰਦੇ ਆ, ਗ੍ਰੰਥਾਕਾਰੀ ਨੁਸਖੇ ਆ। ਮੈਂ ਤੁਹਾਨੂੰ ਪੜਵਾ ਵੀ ਦਿੰਦਾ ਆ, ਦਿਓ। ਆ ਗ੍ਰੰਥ ਦੇ ਵਿੱਚ ਲਿਖਿਆ ਹੋਇਆ। ਘੋਰੜੂ ਹੁੰਦਾ ਹੀ ਜਦੋਂ ਬੰਦਾ ਮਰਨ ਕਿਨਾਰੇ ਪਿਆ ਹੁੰਦਾ ਨਾ, ਉਹਦਾ ਘੰਡ ਬੋਲਣ ਲੱਗ ਜਾਂਦਾ।
ਅੱਛਾ ਅੱਛਾ ਅੱਛਾ
ਉਹਨੂੰ ਕਹਿੰਦੇ, ਘੰਡ ਬੋਲਣ ਨੂੰ ਕਹਿੰਦੇ ਘੋਰੜੂ। ਕੋਲ ਇਹ ਗ੍ਰੰਥਾਂ 'ਚ ਲਿਖਿਆ, ਮੈਂ ਨਹੀਂ ਕਹਿ ਰਿਹਾ, ਤੁਸੀਂ ਖੁਦ ਪੜ੍ਹਿਆ ਹੈ ਨਾ।
ਹੂੰ ਹੂੰ
ਜਿੰਨਾ ਮਰਜ਼ੀ ਬੰਦਾ ਬਿਰਧ ਹੋ ਕੇ ਮਰਨ ਕੰਢੇ ਹੋਵੇ ਤੇ ਉਹਦੇ ਮੂੰਹ 'ਚ ਮਕਰ ਧਵਜ ਤੁਸੀਂ ਪਾ ਦਿਓ, ਉੱਠ ਕੇ ਬੈਠਾ ਹੋ ਜੂ, ਜਿਵੇਂ ਗ੍ਰੰਥ ਕਹਿੰਦੇ ਆ, ਤੇ ਆਪਣਾ ਘੰਟਾ ਦੋ ਘੰਟਾ ਆਪਣੇ ਪਰਿਵਾਰ ਨੂੰ ਸਮਝਾ ਸਕਦਾ, ਮੈਂ ਉਹ ਤੋਂ ਪੈਸੇ ਲੈਣੇ ਆ ਜਾਂ ਦੇਣੇ ਆ। ਸਾਡੇ ਕਹਿਣ ਤੋਂ ਭਾਵ ਇਹ ਆ ਫਾਰੂਕੀ ਸਾਹਿਬ ਵੀ ਜਦੋਂ ਮਕਰ ਧਵਜ ਮਰਨ ਕਿਨਾਰੇ ਪਹੁੰਚੇ ਹੋਏ ਬੰਦੇ ਜਾਨ ਪਾ ਸਕਦਾ ਹੈ, ਉਹਨੂੰ ਆਪਾਂ ਮੈਡੀਸਨ 'ਚ ਯੂਜ਼ ਕਰਾਂਗੇ ਔਰ ਨੌਜਵਾਨ ਨੂੰ ਦਵਾਂਗੇ, ਹਨਾ, ਤਾਂ ਉਹ ਕਿਉਂ ਨਹੀਂ ਅਸਰ ਕਰੂਗਾ, ਹਨਾ? ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ ਤੇ ਬਹੁਤ ਹੀ ਅਸੀਂ ਤਾਂ ਮਤਲਬ ਕਿੰਨੇ ਸਾਲਾਂ ਤੋਂ ਸਾਡੇ ਬਜ਼ੁਰਗ ਵੀ ਵਰਤਦੇ ਸੀ ਮਕਰ ਧਵਜ, ਤੇ ਅਸੀਂ ਸਾਰੇ ਜਿੰਨੀਆਂ ਮੈਡੀਸਨ ਆ, ਸਾਰੀਆਂ ਵਿੱਚ ਮਕਰ ਧਵਜ ਜ਼ਰੂਰ ਵਰਤਦੇ ਹਾਂ। ਉਹ ਬੇਸਿਕਲੀ ਤਾਂ ਵੀਕਨੈਸ ਕਹਿ ਦਿੰਦੇ ਆ ਜਿਹਨੂੰ ਆਪਾਂ, ਹਨਾ, ਉਹ ਬੰਦਾ ਸੋਚਦਾ ਜਾਂ ਪਿਸ਼ਾਬ ਕਰਦਾ ਤਾਂ ਉਹ ਪਿਸ਼ਾਬ ਕਰਨ ਨਾਲ ਵੀ ਕਈ ਵਾਰ ਉਹਦੀ ਤਾਰ ਜੀ ਜਾਂ ਲਾਰ ਹੈ ਨਾ, ਉਹ ਡਿੱਗਦੀ ਹੈ, ਤਾਂ ਉਹ ਬੰਦੇ ਦਾ ਅਸਲ ਦੇ ਵਿੱਚ ਸੀਮਨ ਕਹਿ ਸਕਦੇ ਹਾਂ ਆਪਾਂ ਇੱਕ ਕਿਸਮ ਦਾ, ਤੇ ਉਹਦੇ ਨਾਲ ਵੀਕਨੈਸ ਬਹੁਤ ਆਉਂਦੀ ਹੈ ਬੰਦੇ ਨੂੰ।
ਠੀਕ ਹੈ।
ਅਗਰ ਸਮੇਂ ਰਹਿੰਦੇ ਉਹਦਾ ਇਲਾਜ ਨਾ ਕੀਤਾ ਜਾਵੇ ਤਾਂ ਨਾਮਰਦੀ ਵੱਲ ਵੀ ਬੰਦਾ ਜਾ ਸਕਦਾ ਹੈ।
ਓਕੇ।